ਸਾਰੇ ਹਾਈ ਸਕੂਲ 10 ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਰਤੋਕੇ ਉਹਨਾਂ ਨੂੰ ਅਸੀਂ ਰੋਬੋਟਿਕ ਲੈਬਸ ਦੇ ਜਿਹੜੀਆਂ ਉਹ ਦਿੱਤੀਆਂ ਨੇ ਇਸ ਤੋਂ ਪਹਿਲਾਂ 18 ਜਿਹੜੇ ਸੀਨੀਅਰ ਸਕੈਂਡਰੀ ਸਕੂਲ ਨੇ ਸੁਨਾਮ ਹਲਕੇ ਦੇ ਉਹਨਾਂ ਨੂੰ ਇਹ ਲੈਬਸ ਦਿੱਤੀਆਂ ਜਾ ਚੁੱਕੀਆਂ ਨੇ ਤਕਰੀਬਨ ਸਵਾ ਸਾਲ ਹੋ ਗਿਆ ਉਹਨਾਂ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ ਸੀਨੀਅਰ ਸਕੈਂਡਰੀ ਸਕੂਲ ਔਰ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਯਾਨੀ ਕਿ 29 ਸਕੂਲਾਂ ਨੂੰ ਇਹ ਰੋਬੋਟਿਕ ਲੈਬਸ ਮਿਲ ਚੁੱਕੀਆਂ ਨੇ ਟ੍ਰੇਨਿੰਗ ਜਿਹੜੀ ਉਹ ਸਪੈਸ਼ਲ ਟੀਚਰ ਰੱਖਿਆ ਗਿਆ ਹਰ ਸਕੂਲ ਦੇ ਵਿੱਚ ਮਹੀਨੇ ਦੇ ਵਿੱਚ ਦੋ ਵਾਰ ਹੀ ਜਾਇਆ ਕਰਨਗੇ ਔਰ ਸਭ ਤੋਂ ਵੱਡੀ ਖੁਸ਼ੀ ਔਰ ਮਾਣ ਦੀ ਗੱਲ ਇਹ ਹੈ ਕਿ ਇਹ ਕਰਨ ਦੇ ਨਾਲ ਸੁਨਾਮ ਅਸੈਂਬਲੀ ਹਲਕਾ ਕੱਲੇ ਪੰਜਾਬ ਦੇ ਵਿੱਚੋਂ ਹੀ ਨਹੀਂ ਪੂਰੇ ਮੁਲਕ ਦੇ ਵਿੱਚੋਂ ਕੱਲਾ ਪਹਿਲਾ ਹੀ ਨਹੀਂ ਕਲਮ ਕੱਲਾ ਇੱਕੋ ਇੱਕ ਇਹੋ ਜਿਹਾ ਹਲਕਾ ਬਣ ਚੁੱਕਿਆ ਜਿਦੇ ਸਾਰੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਸਾਰੇ ਦੇ ਸਾਰੇ ਉਹ ਰੋਬੋਟਿਕ ਲੈब्स ਦੇ ਨਾਲ ਇਕਵਿਪ ਲੈਸ ਹੋ ਚੁੱਕੇ ਹੁਣ ਉਹਨਾਂ ਵਾਲੇ 2-3 ਸਾਲਾਂ ਦੇ ਵਿੱਚ ਇਕੱਲੇ ਸੁਨਾਮ ਹਲਕੇ ਦੀ ਨਹੀਂ ਪੂਰੇ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨੂੰ ਪਿੱਛੇ ਛੱਡਣਾ ਮੈਂ ਗਾਰੰਟੀ ਦੇ ਨਾਲ ਕਹਿ ਸਕਦਾ ਇਸ ਤਰ੍ਹਾਂ ਕਿ ਬੱਚੇ ਨੂੰ ਕੀ ਫਾਇਦਾ ਹੋਏਗਾ ਇਹ ਤਾਂ ਤੁਸੀਂ ਆਪ ਦੇ ਆਪ ਅੱਖੀ ਦੇਖਿਆ ਤੇ ਤੁਸੀਂ ਰਿਕਾਰਡ ਵੀ ਕੀਤਾ ਆ ਕਿਸ ਤਰੀਕੇ ਦੇ ਨਾਲ ਸਰਕਾਰੀ ਸਕੂਲ ਖੇੜੀ ਦੇ ਛੋਟੇ-ਛੋਟੇ ਬੱਚੇ ਨੇ ਜਿਹੜੇ ਉਹ ਮਹਿਜ਼ ਕੁਝ ਦਿਨਾਂ ਦੀ ਟ੍ਰੇਨਿੰਗ ਦੇ ਨਾਲ ਕਿਹੋ ਜੇ ਟਾਪ ਕਲਾਸ ਪ੍ਰੋਜੈਕਟ ਜਿਹੜੇ ਆਪਾਂ ਸ਼ਾਇਦ ਸੋਚ ਵੀ ਨਹੀਂ ਸਕਦੇ ਉਹਨਾਂ ਨੇ ਆਪ ਤਿਆਰ ਕੀਤੇ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਲਾਹੇ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹੋਊਗਾ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਹੈਲਥ ਔਰ ਐਜੂਕੇਸ਼ਨ ਜਿਹੜਾ ਚਲੋ ਸਾਡੀ ਪਾਰਟੀ ਦਾ ਵੀ ਸਾਡਾ ਸਰਕਾਰਾਂ ਦਾ ਵੀ ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਇਹ ਮਾਡਲ ਤਾਂ ਹੈ ਹੀ ਹੈ ਕਿਉਂਕਿ ਐਜੂਕੇਸ਼ਨ ਹੀ ਕਿਹੋ ਜਿਹਾ ਬੂਟਾ ਹੈ ਕਿ ਜਿਹਨੂੰ ਜੇ ਆਪਾਂ ਜਿੰਨਾ ਲਾਵਾਂਗੇ ਜਿੰਨਾ ਜੜਾਂ ਮਜ਼ਬੂਤ ਕਰਾਂਗੇ ਉਹਨੇ ਉਨਾ ਹੀ ਪੰਜਾਬ ਨੂੰ ਸਮਾਜ ਨੂੰ ਤੇ ਦੁਨੀਆ ਨੂੰ ਛਾਂ ਜਿਹੜੀ ਉਹ ਦੇਣੀ ਹੈ ਨਿੱਜੀ ਤੌਰ ਤੇ ਵੀ ਮੈਂ ਮੇਰੇ ਲਈ ਇਹ ਹਮੇਸ਼ਾ ਟੌਪ ਪ੍ਰਾਇੋਰਟੀ ਰਹੀ ਕਿ ਐਜੂਕੇਸ਼ਨ ਨੂੰ ਪ੍ਰੋਮੋਟ ਕੀਤਾ ਜਾਏ ਕਿਉਂਕਿ ਇਹਨਾਂ ਬੱਚਿਆਂ ਦੀ ਦੇਸ਼ ਦਾ ਕੋਈ ਖੇੜੋ ਸਵਾਰਨਾ ਹੁਣ ਅੱਜ ਸੈਕੰਡ ਫੇਜ਼ ਹੈ ਜਿਹੜਾ ਉਹ ਅਸੀਂ ਸੁਨਾਮ ਹਲਕੇ ਦੇ ਸਾਰੇ ਹਾਈ ਸਕੂਲ 10 ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਰੱਤੋ ਕੇ ਉਹਨਾਂ ਨੂੰ ਅਸੀਂ ਰੋਬੋਟਿਕ ਲੈਬਸ ਦੇ ਜਿਹੜੀਆਂ ਉਹ ਦਿੱਤੀਆਂ ਨੇ ਇਸ ਤੋਂ ਪਹਿਲਾਂ 18 ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਸੁਨਾਮ ਹਲਕੇ ਦੇ ਉਹਨਾਂ ਨੂੰ ਇਹ ਲੈਬਸ ਦਿੱਤੀਆਂ ਜਾ ਚੁੱਕੀਆਂ ਨੇ ਤਕਰੀਬਨ ਸਵਾ ਸਾਲ ਹੋ ਗਿਆ ਉਹਨਾਂ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਯਾਨੀ ਕਿ 29 ਸਕੂਲਾਂ ਨੂੰ ਸੁਨਾਮ ਹਲਕੇ ਦੇਆਂ ਨੂੰ ਇਹ ਰੋਬੋਟਿਕ ਲੈਬਸ ਮਿਲ ਚੁੱਕੀਆਂ ਨੇ ਟ੍ਰੇਨਿੰਗ ਜਿਹੜੀ ਉਹ ਸਪੈਸ਼ਲ ਟੀਚਰ ਰੱਖਿਆ ਗਿਆ ਹਰ ਸਕੂਲ ਦੇ ਵਿੱਚ ਮਹੀਨੇ ਦੇ ਵਿੱਚ ਦੋ ਵਾਰ ਹੀ ਜਾਇਆ ਕਰਨਗੇ ਔਰ ਸਭ ਤੋਂ ਵੱਡੀ ਖੁਸ਼ੀ ਔਰ ਮਾਣ ਦੀ ਗੱਲ ਇਹ ਹੈ ਕਿ ਇਹ ਕਰਨ ਦੇ ਨਾਲ ਸੁਨਾਮ ਅਸੈਂਬਲੀ ਹਲਕਾ ਕੱਲੇ ਪੰਜਾਬ ਦੇ ਵਿੱਚੋਂ ਹੀ ਨਹੀਂ ਪੂਰੇ ਮੁਲਕ ਦੇ ਵਿੱਚੋਂ ਕੱਲਾ ਪਹਿਲਾ ਹੀ ਨਹੀਂ ਕਲਮ ਕੱਲਾ ਇੱਕੋ ਇੱਕ ਇਹੋ ਜਿਹਾ ਹਲਕਾ ਬਣ ਚੁੱਕਿਆ ਜਿਦੇ ਸਾਰੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਸਾਰੇ ਦੇ ਸਾਰੇ ਉਹ ਰੋਬੋਟਿਕ ਲੈब्स ਦੇ ਨਾਲ ਇਕਵਿਪ ਲੈਸਟ ਹੋ ਚੁੱਕੇ ਹੁਣ ਇਹਦੇ ਲਈ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਆਈਸੀਆਈਸੀ ਦਾ ਜਿਨ੍ਹਾਂ ਦੇ ਸੀਐਸਆਰ ਦੇ ਨਾਲ ਔਰ ਕਿਉਰਿਸ ਕੰਪਨੀ ਜਿਹੜੇ ਜਿਨ੍ਹਾਂ ਦੇ ਕਿਸੇ ਨਾਲ ਸਾਥੇ ਜਿਹੜੇ ਇਹਨਾਂ ਦੇ ਲੈब्स ਨੂੰ ਇਕਵਿਪ ਕਰਦੇ ਨੇ ਔਰ ਬੱਚਿਆਂ ਦੀ ਟ੍ਰੇਨਿੰਗ ਜਿਹੜੀ ਉਹ ਹੋਏਗੀ ਸੋ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਮਝਦਾ ਕਿ ਇਹਦੇ ਨਾਲ ਹੁਣ ਇਹਦੇ ਤੁਸੀਂ ਇੱਕ ਐਗਜ਼ਾਮਪਲ ਇਹ ਦੇਖੋ ਕਿ ਪਿਛਲੇ ਸਾਲ ਸਬਕ ਸਾਲ ਪਹਿਲਾਂ ਅਸੀਂ 18 ਸੀਨੀਅਰ ਸੈਕੰਡਰੀ ਸਕੂਲ ਸਕੂਲ ਸੁਨਾਮ ਹਲਕੇ ਦੇ ਉਹ ਲੈਬਸ ਇਕੁਇਪ ਕੀਤੀਆਂ ਸੀਗੀਆਂ ਔਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਪੱਧਰ ਦਾ ਕੰਪੀਟੀਸ਼ਨ ਹੋਇਆ ਸੀਗਾ ਰੋਬੋਟਿਕ ਲੈਬ ਰੋਬੋਟਿਕ ਜਿਹੜੀਆਂ ਇਹ ਇਕਵਿਪਮੈਂਟ ਬਣਾਉਣ ਦਾ ਹਾਂ ਉਹਦੇ ਵਿੱਚ ਸੁਨਾਮ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਬੱਚਿਆਂ ਦਾ ਬੱਚਾ ਮੁੰਡੇ ਦੇ ਸਰਕਾਰੀ ਸਕੂਲ ਦਾ ਇੱਕ ਬੱਚਾ ਬਲਾਕ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਸੁਨਾਮ ਬਲਾਕ ਚੋਂ ਡਿਸਟ੍ਰਿਕਟ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸੋ ਮੈਂ ਸਮਝਦਾ ਕਿ ਬਹੁਤ ਮਾਣ ਵਾਲੀ ਗੱਲ ਹੈ ਔਰ ਇਸ ਇਹਨਾਂ ਲੈਬਾਂ ਦੇ ਸਟੈਬਲਿਸ਼ਮੈਂਟ ਦੇ ਨਾਲ ਅਸੀਂ ਚਾਹੇ ਚੰਡੀਗੜ੍ਹ ਹੋਵੇ ਚਾਹੇ ਦਿੱਲੀ ਹੋਵੇ ਚਾਹੇ ਜਿੰਨੀ ਮਰਜ਼ੀ ਸਾਰੀਆਂ ਸਟੇਟਸ ਨੇ ਜਿਹੜੀਆਂ ਉਹਨਾਂ ਦੇ ਵਿੱਚੋਂ ਸੁਨਾਮ ਹਲਕਾ ਜਿਹੜਾ ਉਹ ਲੀਡ ਲੈ ਕੇ ਪਹਿਲੇ ਨੰਬਰ ਤੇ ਆ ਚੁੱਕਿਆ ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਆਈਸੀਆਈਸੀ ਨੂੰ ਵੀ ਕਿਉਰੀਸ ਨੂੰ ਵੀ ਮੇਰੇ ਸਾਥੀ ਨੂੰ ਡਾਕਟਰ ਅੰਮ੍ਰਿਤਜੀਤ ਜੀ ਨੂੰ ਕਿ ਜਿੰਨਾ ਨੇ ਇਹ ਉਪਰਾਲਾ ਕੀਤਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਕੀਲੈਂਸ ਦੇ ਸਾਰੇ ਤੁਸੀਂ ਦੇਖੇ ਜਿਹੜੇ ਇਕਵਿਪਮੈਂਟ ਵੀ ਪ੍ਰੋਵਾਈਡ ਕਰ ਰਹੇ ਨੇ ਆ ਜਿਹੜੇ ਬੱਚਿਆਂ ਨੇ ਉਹ ਤਿਆਰ ਕੀਤਾ ਚ ਕੰਪਿਊਟਰ ਦਾ ਲੈਪਟਾਪ ਦਾ ਕਵਰ ਹੈ ਜਿਹੜਾ ਉਹ ਵੀ ਬੱਚਿਆਂ ਨੇ ਇੱਥੇ ਤਿਆਰ ਕਰ ਦਿੱਤਾ ਸੋ ਇਹ ਸਾਰੇ ਸਾਰਾ ਏਆਈ ਐਨੇਬਲਡ ਹੈ ਔਰ ਟੌਪ ਕਲਾਸ ਇਕਵਿਪਮੈਂਟ ਹੈ ਜਿਹੜਾ ਉਹ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜੀ ਦੇਖਦੇ ਚੱਲੋ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਇਕੱਲੇ ਸੁਨਾਮ ਹਲਕੇ ਦੇ ਨਹੀਂ ਪੂਰੇ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨੂੰ ਬਿਸ਼ੇਸ਼ ਰਡਮ ਮੈਂ ਗਾਰੰਟੀ ਦੇ ਨਾਲ ਕਹਿੰਦਾ ਐਜੂਕੇਸ਼ਨ ਹਮੇਸ਼ਾ ਹਰ ਕਿਸੇ ਦੇ ਦਿਲ ਦੇ ਕੋਲੋਜ਼ ਹੋਣੀ ਚਾਹੀਦੀ ਹੈ ਨੇੜੇ ਹੋਣੀ ਚਾਹੀਦੀ ਮੇਰੇ ਆਪਣੇ ਨਿਜੀ ਤੌਰ ਤੇ ਹੈ ਔਰ ਮੈਂ ਇਹਦੇ ਚ ਖਾਸ ਤੌਰ ਤੇ ਇਹਦਾ ਜਿਹੜਾ ਕ੍ਰੈਡਿਟ ਹੈ ਮੇਰੇ ਸਾਥੀ ਡਾਕਟਰ ਅਮਰਿਤ ਨੇ ਇਹਨਾਂ ਨੂੰ ਵੀ ਦਊਂਗਾ ਡਾਕਟਰ ਅਮਰਿਤ ਬਾਸਿੱਦੂ ਕਿ ਜਿੰਨਾ ਜਿਹੜੇ ਮੇਰੇ ਤੋਂ ਵੀ ਵੱਧ ਕੇ ਇਸ ਕੰਮ ਦੇ ਨਾਲ ਅਟੈਚਡ ਰਹਿੰਦੇ ਨੇ ਤੇ ਅਸੀਂ ਰਲ ਮਿਲ ਕੇ ਟੀਮ ਦੀ ਤਰ੍ਹਾਂ ਇੱਕ ਔਰ ਇੱਕ 11 ਹੋ ਕੇ ਅਸੀਂ ਇਹਨਾਂ ਕੰਮਾਂ ਨੂੰ ਨੇਪਰੇ ਚਾੜ੍ਹਦੇ